ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਬਹੁਤ ਖੂਬਸੂਰਤ ਇੱਕ ਵੈੜ ਤੁਹਾਨੂੰ ਦਿਖਾਉਣੀ ਆ। ਜ਼ਿਆਦਾਤਰ ਸੂਈਆਂ ਹੀ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਚੁਆਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਕਿਰਪਾ ਜੀ।
ਸਭ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਮੇਰਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਬੜੀ ਖੂਬਸੂਰਤ ਇੱਕ
ਹਾਂਜੀ ਹਾਂਜੀ। ਵੈੜ ਇੱਕ ਹੀ ਆ, ਪਰ ਇੱਕੋ ਸਵਾ ਲੱਖ ਵਰਗੀ ਬਹੁਤ ਚੰਗੀ ਵੈੜ ਆ, ਬੜੀ ਚੰਗੀ ਆ, ਮੈਲੇ ਦੀ ਛੁੱਟੀ ਆ।
ਬੜੀ ਸੋਹਣੀ ਵੈੜ ਆ ਜਿਹੜੀ ਹਨਾ। ਦੁੱਧ ਭਾਵੇਂ ਵੱਧ ਦਵੇ ਘੱਟ ਦਵੇ, ਪਰ ਕਿੱਲੇ ਦੇ ਬੱਜੇ।
ਨਹੀਂ, ਦੁੱਧ ਤੇਈ ਕਿਲੋ ਦੇ ਪਹਿਲੇ ਸੂਏ ਦਿੱਤਾ ਨਾ ਵੱਛੀ ਨੇ, ਇੱਕ ਦੂਜੇ ਸੂਏ ਸੂਈ ਆ।
ਅੱਛਾ
ਮੈਲੇ ਨੂੰ ਬੜੀ ਛੁੱਟੀ ਆ, ਪੰਦਰਾਂ ਸੋਲਾਂ ਕਿਲੋ ਬੋਲਾ ਹੋਣਾ ਵਾ। ਵੇਖ ਲਓ ਕਿੱਦਾਂ ਮੈਲਾ ਡਈ ਮਾਰਨਾ, ਜੇ ਜੂਰ ਛੁੱਟੀ, ਸਾਰੀ ਵੀਡੀਓ ਹੈਗੀ ਫੁੱਲ ਦੀ।
ਅੱਛਾ। ਅੱਛਾ।
ਤੇ ਬਾਕੀ ਕੋਈ ਵੇਚ ਸਕਦਾ ਵੀ ਇਹ ਨਸਲ ਜਾਤ ਦੀ ਤੇ ਹੈ ਹੀ ਹੈ, ਦੱਸਣ ਦੀ ਕੋਈ ਲੋੜ ਨਹੀਂ ਹਨਾ।
ਹਾਂਜੀ। ਦੁੱਧ ਕਿੰਨਾ ਕੱਢੀ ਜਾਊਗੇ?
ਬਹੁਤੀ ਸੋਹਣੀ ਆ ਵੱਛੀ, ਦੁੱਧ ਬਾਈ ਤੇਈ ਕਿਲੋ ਕੱਢੂਗੇ ਹਲਕਾ ਵੀ, ਪੱਚੀ ਵੀ ਕੱਢ ਸਕਦੀ ਹੈ ਜੇ ਕੋਈ ਚੰਗੀ ਸੇਵਾ ਕਰੇ।
ਠੀਕ, ਬਾਈ ਤੋਂ ਪੱਚੀ ਦੇ ਵਿੱਚ ਜਿਹੜਾ ਜਾ ਸਕਦੀ ਹੈ। ਲਿਆ ਖੋਲੋ।
ਹਾਂਜੀ
ਬਾਕੀ ਇਹ ਆ ਵੀ ਕਿੱਲੇ ਤੇ ਬੱਜੀ ਸੋਹਣੀ ਲੱਗੂਗੀ, ਪਰ ਮਗਰ ਇਹਦੇ ਵੱਛਾ ਆ ਗਿਆ ਵਾ ਤਰ੍ਹਾਂ
ਬਿਲਕੁਲ ਬਿਲਕੁਲ। ਮਗਰ ਵੱਛਾ
ਘੋੜੀਆਂ ਵਰਗਾ ਕੱਦ ਇਹਦਾ ਤੇ ਬੜੀ ਖੂਬਸੂਰਤ ਜੀ ਆ।
ਐ ਘੋੜੀ ਆ।
ਪਿੱਛੋਂ ਜੇ ਉਤਰਾ ਹੀ ਲਿਬੜੀ ਅਜੇ ਦਈ ਆ, ਸੂਣ ਤੋਂ ਬਾਅਦ ਜਿਸ ਤਰ੍ਹਾਂ ਕਰਦੀਆਂ ਹੁੰਦੀਆਂ ਗਾਵਾਂ, ਸ਼ੋਕੇਸ ਕਰਨ ਵਾਲੀ ਗਾਂ ਆ ਜਿਹੜੀ ਆ ਵਾਲੀ।
ਹਾਂਜੀ ਹਾਂਜੀ, ਬੜੀ ਚੰਗੀ ਆ। ਮੈਂ ਰਕਮ ਲਾ ਲੇ ਕੋਈ, ਪਰ ਦੁਖਦੀ ਨਹੀਂ ਮੈਂ ਤੇ ਰਕਮ।
ਹਾਂਜੀ, ਬਾਕੀ ਸੋਹਣੀ ਆ ਵੈੜ, ਕੋਈ ਵੀਰ ਆਣ ਕੇ ਵੇਖੇ ਇੱਥੇ ਇੱਕ ਵਾਰੀ ਪਸੰਦ ਜ਼ਰੂਰ ਆਊਗੀ। ਬਾਕੀ ਹਵਾਨੇ ਤੇ ਵੀ ਮਗਰ ਆਪਾਂ ਬਰੀਕ ਬਰੀਕ ਨਾੜਾਂ ਜਿਹੜੀਆਂ ਦੀਆਂ ਦੇਖ ਸਕਦੇ ਹਾਂ ਚੰਗੀ ਤਰ੍ਹਾਂ। ਬਾਕੀ ਇਹ ਜੇ ਟਾਈਮ ਦੁਪਹਿਰ ਦਾ ਵਾ, ਸ਼ਾਮ ਤੱਕ ਇਹਨੇ ਚੰਗਾ ਹਵਾਨਾ ਤਿਆਰ ਕਰਨਾ।
ਬਹੁਤ ਚੰਗੀ ਆ ਵੀਰ ਜੀ ਵੈੜ, ਵੈੜ ਹੀ ਆ ਵੈੜ, ਬੱਚਾ ਜ਼ਿਆਦਾ ਚੰਗਾ ਵਾ।
ਤੇ ਆ ਹਵਾਨੇ ਤੇ ਨਾੜਾਂ, ਹਵਾਨੇ ਤੇ ਨਾੜਾਂ ਇਹਦੀਆਂ ਦੇਖ ਸਕਦੇ ਜੇ। ਤੇ ਬਾਕੀ ਆ ਪਰਲੇ ਪਾਸੇ ਵੀਰ ਜੀ ਮਾਸਾ ਕੁ ਮਾਸ ਜਿਹਾ ਲੱਗਾ ਆ।
ਉਹ ਤੇ ਇਦਾਂ ਫੋਟ ਜੀ ਇਹ ਚੱਲਦੀ ਆ, ਉਹਦਾ ਮਤਲਬ ਨਹੀਂ ਕੋਈ ਬਣਦਾ ਤੇ ਉਹ ਤਾਂ ਉਦਾਂ ਹੀ ਆ।
ਹਾਂ, ਉਹ ਵੱਖਰੀ ਫੋਟ ਜੀ ਲੱਗੀ। ਤੇ ਆਹ ਦੇਖ ਸਕਦੇ ਜੇ ਤੇ ਮਤਲਬ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਮੈਲੇ ਨੂੰ ਬਹੁਤ ਛੁੱਟੀ ਹੈ ਵਛੀ, ਦੁੱਧ ਦਿਨੋਂ ਦਿਨ ਹੀ ਆਈ ਜਾਊਗੀ ਦੁੱਧ ਤੇ।
ਆਹ ਦੇਖੋ ਜੀ।
ਬਾਕੀ ਕੋਈ ਟਾਈਮ ਨਹੀਂ ਵਛੀ ਨੂੰ, ਇੱਕ ਮਿੰਟ ਦਾ ਵੀ ਟਾਈਮ ਨਹੀਂ, ਮਤਲਬ ਟਾਈਮੋ ਟਾਈਮ ਆਣ ਕੇ ਭਾਵੇਂ ਚੋਲੇ ਵਛੀ ਮੇਰੇ ਕੋਲ ਕੋਈ।
ਠੀਕ ਆ। ਤੇ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਇਹੋ ਜਿਹੀਆਂ ਵਛੀਆਂ ਉਦੋਂ ਮੰਡੀ ਲਈਆਂ ਹੁੰਦੀਆਂ ਦੀਵਾਲੀ ਤੇ ਜਾਂ ਵਿਸਾਖੀ ਤੇ, ਫੇਰ ਤੇ ਵਛੀ ਵਿਕਦੀ ਹੈ ਡੇਢ ਦੀ ਵਿਕਦੀ, ਇੱਕ ਸੱਤਰ ਦੀ ਵੀ।
ਹਾਂਜੀ ਹਾਂਜੀ।
ਵਛੀ ਇੱਕ ਦਸ ਦੀ ਦੇ ਦਈਏ,
ਹੋਰ ਕਰਨਾ ਪੈਣਾ ਮਾਨਤਾ।
ਲੱਖ ਦੀ,
ਦੋ ਤਿੰਨ ਹਜ਼ਾਰ, ਪੰਜ ਹਜ਼ਾਰ ਛੱਡ।
ਪਚਾਸੀ ਹਜ਼ਾਰ ਦੀ ਦੇ ਦਈਏ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੇਣੀ ਹੈ।
ਹੋਰ ਦੱਸੋ ਤੁਸੀਂ।
ਕਰ ਦਿਓ ਆਪ ਹੀ ਕਿ ਫਿਰ ਜੱਸ ਨੂੰ ਹੀ।
ਬਿਆਸੀ ਹਜ਼ਾਰ ਦੀ ਹਾਂ ਨਾ ਵਛੀ ਦੇ ਦਾਂਗੇ ਬਸ ਬਿਆਸੀ ਨਾ।
ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ, ਚਲੋ ਆਪ ਵੀ ਪੈਸੇ ਖਰਚੇ ਲਾਏ ਆ ਪੈਸੇ, ਇਹੋ ਜਿਹੇ ਡੰਗਰ ਤੇ ਪੈਸੇ ਲਾਉਣੇ ਪੈਂਦੇ ਪਹਿਲਾਂ।
ਬਾਕੀ ਇਹਦਾ ਇਹ ਆ ਵੀ ਨਸਲ ਜਾਤ ਦਾ ਨਸਲ ਜਾਤ ਦਾ ਸੋਹਣਪੁਣੇ ਦਾ ਵੀ ਮੁੱਲ ਇਹਦਾ ਜਿਹੜਾ ਪੈਣਾ ਵਾ, ਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ ਇਹਦਾ।
ਬੜੀ ਚੰਗੀ ਵੱਛੀ, ਜ਼ਿਆਦਾ ਹੀ ਚੰਗੀ ਆ।
ਤੇ ਬੱਚਾ ਇਹਦਾ ਆ ਵਾ
ਉਹ ਕੀ ਲੈਂਦੇ ਆ ਨਾੜੂ ਤੇ ਹੀ ਆ ਬੱਚਾ ਦਿਖਣ ਦੀ ਆਪ ਵੀ ਮਾੜਾ ਮਾਰਦੀ ਅਜੇ ਤੇ।
ਨਾੜੋ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ। ਬੱਚਾ ਕਾਫੀ ਪਲਿਆ ਦਿੱਤਾ ਇਹਨੇ, ਕਾਲੇ ਰੰਗ ਦਾ ਬੱਚਾ ਦਿੱਤਾ ਚਲੋ ਇਹਨੇ। ਤੇ ਆ ਇੱਕ ਮੱਝ ਦਾ ਬੱਚਾ ਇੱਧਰ ਆ ਤੇ ਦੋ ਉੱਧਰ ਆ। ਤੇ ਆ ਬੂਰੀ ਸੂਈ ਸਵਾਈ ਆ ਵੀਰ ਜੀ ਫਿਰ?
ਪੂਰੀ ਵੀ ਝੋਟੀ ਸੂਈ ਸਵਾਈ ਆ, ਬੜੀ ਚੰਗੀ ਝੋਟੀ ਆ ਵੀਰ ਜੀ ਇਹ ਵੀ।
ਬੂਰੀ ਮਗਰ ਕੱਟਾ ਆ ਗਿਆ ਨੀਲੀ ਪੂਰੀ।
ਸਿੰਘ ਥੋੜਾ ਉੱਚਾ ਕੁੰਡਾ, ਪਰ ਝੋਟੀ ਥੱਲਿਓਂ ਆ, ਬਿੰਦੀਆਂ ਵਾਲਾ ਚੱਡਾ, ਕੋਈ ਇਹਨੂੰ ਵੀ ਝੋਟੀ ਨੂੰ ਟਾਈਮ ਨਹੀਂ, ਪਰ ਫੁੱਟਬਾਲ ਵਾਂਗੂ ਹੀ ਬਣਦੀ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਦੇ ਥੱਲੇ ਅੱਠ ਤੋਂ ਨੌ ਕਿਲੋ ਤਿਆਰ ਆ ਹੁਣ ਝੋਟੀ ਥੱਲੇ, ਦਸ ਕਿਲੋ ਦੁੱਧ ਆਰਾਮ ਨਾਲ ਠੰਡਾ ਜਿਹਾ ਕਰਕੇ ਦੇਈ ਜਾਊਗੀ ਝੋਟੀ।
ਤੇ
ਮੈਲੇ ਦੇ ਵੀ ਡੰਗਰ ਸਾਰੇ ਮੈਲੇ ਤੇ ਆਏ ਆ।
ਤੋਰੋ ਫਿਰ।
ਕੋਈ ਹਫਤਾ ਹਫਤਾ ਸੂਈਆਂ ਨੂੰ ਹੋ ਗਿਆ।
ਤਾਜ਼ੇ ਹੀ ਆ ਬੱਚੇ ਸਾਰੇ ਆ ਦੇ ਸਾਰੇ ਦੋ ਬੱਚੇ ਤੁਹਾਨੂੰ ਉੱਧਰ ਵਿਖਾਤੇ ਤੇ ਦੋ ਇੱਧਰ ਆ।
ਉਹ ਕੱਲ ਦੀ ਸੂਈ ਆ ਵੱਡੀ ਝੋਟੀ ਬਸ, ਬਾਕੀ ਆ ਨਾਰਮਲ ਰੇਂਜ ਦੀਆਂ ਵਾ।
ਕੂਲੇ ਬੱਚੇ ਆ ਸਾਰੇ।
ਇਹ ਹਫਤਾ ਹੋ ਗਿਆ ਸੂਈਆਂ ਨੂੰ ਹੋ ਗਿਆ ਤੇ ਨਾਲ ਮੈਲਾ
ਇਹਦੇ ਕੋਲ ਹੁਣ ਕਿੰਨਾ ਤਿਆਰ ਦੱਸਿਆ ਜੇ?
ਇਹ ਥੱਲੇ ਅੱਠ ਕਿਲੋ ਤਿਆਰ ਆ ਠੰਡਾ ਕਰਕੇ। ਚਵਾਈ ਬੜੀ ਪੋਲੀ ਆ,
ਅੱਜ ਲੈ ਆਓ ਜੀ। ਬਾਕੀ ਬੂਰੀ ਮੱਝ ਆ।
ਬੂਰੀ ਆ, ਨੀਲੀ ਦੀ ਆ, ਨਾਲੇ ਤਿਲਾਂ ਵਾਲੀ ਆ, ਤਿੰਨੇ ਕੰਮ ਸਾਰੇ।
ਹਾਂਜੀ, ਬੂਰੀ ਦੀ ਵੈਸੇ ਹੀ ਡਿਮਾਂਡ ਜ਼ਿਆਦਾ ਹੁੰਦੀ ਨਾਰਮਲ ਮੱਝਾਂ ਨਾਲੋਂ।
ਹਾਂਜੀ ਹਾਂਜੀ।
ਤੇ ਆ ਥਾਣੇ ਤੇ ਦੇਖ ਸਕਦੇ, ਥਾਣਾ ਉਤਰਾ ਪ੍ਰੋਪਰ ਹੱਥ ਦੀ ਚਵਾਈ ਵਾਲੇ ਜੇ ਵੱਟਾਂ ਵਾਲਾ ਥਾਣੇ ਆ, ਪਰ ਸਮਾ ਕੇ ਥਾਣੇ ਨੇ ਵਧੀਆ ਕੱਢ ਜਾਣਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹੋ ਜਿਹੀ ਝੋਟੀ ਦੇ ਅੱਗੇ ਵੇਖੀਆਂ ਝੋਟੀਆਂ ਪਚਾਸੀ ਪਚਾਸੀ ਦੀਆਂ ਹੈ ਵੀ ਬੁੜੀ ਆ।
ਹਾਂਜੀ,
ਹੁਣ ਆਪਾਂ ਪਝੱਤਰ ਦੀ ਝੋਟੀ ਹਾਂ ਨਾ ਦੇ ਦਈਏ, ਪਝੱਤਰ ਦੀ ਦੇ ਦਈਏ, ਮੌਕੇ ਤੇ ਮਾਨਤਾ ਨਾ ਹੋ ਜਾਊਗਾ।
ਪਝੱਤਰ ਦੀ। ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਨ।
ਹੋਰ ਦੱਸੋ, ਵੇਖੋ ਬਿਲਕੁਲ ਨਾਰਮਲ ਰੇਂਜ ਆ, ਬੂਰੇ ਰੰਗ ਦੀ ਨਾਲੀ ਹਨਾ।
ਹਾਂਜੀ
ਤੇ ਤਾਜੀ ਇਹਦਾ ਕੀ ਘਾਟਾ ਵਾ, ਬਹੁਤ ਚੰਗੀ ਹੈ ਝੋਟੀ ਦੀ।
ਹਾਂਜੀ। ਤੇ ਹੁਣ ਆ ਜਿਹੜੀ ਝੋਟੀ ਜੇ?
ਇਹ ਵੀ ਦੂਜੇ ਸੂਏ ਝੋਟੀ ਹੈ, ਬੜੀ ਚੰਗੀ ਆ, ਕਾਲੇ ਰੰਗ ਦੀ ਝੋਟੀ ਹੈ। ਇਹਨੂੰ ਵੀ ਕੋਈ ਟਾਈਮ ਟੂਮ ਨਹੀਂ, ਸੱਤ ਕੁ ਵਜੇ ਚਵਾਈ ਆ ਤੇ ਇਹ ਥੱਲੇ ਸੱਤ ਕੁ ਕਿਲੋ ਬੋਲਾ ਹੋਣਾ ਹੁਣ।
ਠੀਕ ਆ। ਇਹ ਕਿੰਨਾ ਕਰੀ ਜਾਊਗੀ?
ਮੈਲਾ ਵੀ ਬੜਾ ਮਾਰਨ ਦੀ। ਹਾਂਜੀ, ਦੁੱਧ ਇਹ ਵੀ ਨੌ ਦਸ ਕਿਲੋ ਵਧੀਆ ਦੇਈ ਜਾਊ, ਦਸ ਦਸ ਕਿਲੋ ਕਹਿਣ ਨੂੰ ਭਾਵੇਂ ਬਾਰਾਂ ਤੇਰਾਂ ਜਿੰਨਾ ਮਰਜ਼ੀ ਕਹੇ, ਦਸ ਕਿਲੋ ਤੂੰ ਮੈਂ ਥੱਲੇ ਦੁੱਧ ਦੇ ਦੇਣਾ ਨਾਰਮਲ ਰੇਂਜ ਦੀ, ਤੇ ਦਸ ਕਿਲੋ ਦੁੱਧ ਬਥੇਰਾ ਹੁੰਦਾ।
ਇਹ ਕਿੰਨਾ? ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਹਾਂਜੀ, ਬਾਕੀ ਸਾਰਾ ਸਿਆਲ ਚੋ ਕੇ ਤੇ ਵਿਸਾਖੀ ਤੇ ਫੇਰ ਜਿਹੜੀਆਂ ਫੇਰ ਵਿਕ ਜਾਣੀਆਂ ਵਾ।
ਹਾਂਜੀ ਹਾਂਜੀ। ਹਾਂ, ਫੇਰ ਗਰਮੀਆਂ ਚ ਉਹਨੇ ਉਹਨੇ ਦੀਆਂ ਹੀ ਐ।
ਆਜੋ ਲੈ ਆਇਓ ਵੀਰ ਜੀ। ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾਈ ਜਾਊਗੀ। ਹੁਣ ਕੋਈ ਸੱਤ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਇਹਦੇ ਕੋਲ ਹੈਗਾ। ਤੇ ਥਾਣੇ ਦੇ ਕਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ।
ਬੜੀ ਜਦੋਂ ਥਾਣਾ ਪਸ਼ਮਾਉਂਦੀ ਆ, ਬੜਾ ਇੱਕ ਨੰਬਰ ਥਾਣ ਬਣਾਉਂਦੀ, ਧਾਰ ਵੀ ਰੂਮ ਵਰਗੀ ਪੋਲੀ ਆ।
ਉਤਰਾ ਥਣ ਤੁਹਾਨੂੰ ਵੀਰ ਜੀ ਪੂਰਾ ਹੀ ਆ।
ਪੂਰੇ ਪੂਰੇ ਮੈਂ ਕਹਿੰਦਾ ਕੋਈ ਵੱਧ ਘੱਟ ਹੋਊ ਆਪਣੀ ਜ਼ਿੰਮੇਵਾਰੀ।
ਆ ਇੱਕ ਥਣ ਥੋੜਾ ਜਿਹਾ ਉਨੇ ਇੱਕੀ ਭਾਰਾ ਰੱਖਦੀ ਆ।
ਉਹ ਉਦਾਂ ਡੋਕਾ ਡਾਕਾ ਰਹਿ ਗਿਆ ਵਾ, ਕੋਈ ਇਹਦੇ ਵਿੱਚ ਉਹ ਟਾਈਮ ਟੂਮ ਨਹੀਂ ਲੱਗਾ ਵੀ ਜਾਂ ਪਸ਼ਮਿਆ ਆ ਡੰਗਰ ਜਾਂ ਕਿੱਦਾਂ। ਵੇਲੋ ਸ਼ਾਮਾਂ ਟਾਈਮ ਆ ਤਾਂ ਵੀ ਕੋਈ ਨਹੀਂ ਪਸ਼ਮਿਆ ਹਨਾ।
ਹਾਂਜੀ, ਤੇ ਇਹਦਾ ਮੁੱਲ ਫਿਰ
ਤੇ ਮੁੱਲ ਇਹਦਾ ਵੀ ਛੋਟਾ ਆ, ਭਾਵੇਂ ਪਝੱਤਰ ਅੱਸੀ ਜਿੰਨਾ ਮਰਜ਼ੀ, ਸੱਤਰ ਦੀ ਹਾਂ ਨਾ ਦੇ ਦਾਂਗੇ।
ਸੱਤਰ ਦੀ ਦੇ ਦੇਣੀ ਆ।
ਪੰਜ ਹੀ ਸ਼ਰਤਾਂ, ਪੈਂਹਠ ਹਜ਼ਾਰ ਦੀਆਂ ਗੱਲਾਂ, ਸੱਜਰ ਝੋਟੀਆਂ ਪੈਂਹਠ ਪੈਂਹਠ ਹਜ਼ਾਰ ਦੀਆਂ, ਹੋਰ ਦੱਸੋ।
ਅੱਛਾ, ਪੈਂਹਠ ਦੀ ਜਾਣ ਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਚੰਗੀ ਭਾਰੀ ਆ ਇਹਦੇ।
ਆ ਇਹ ਤੇ ਮੈਂ ਨਾ ਹਜੇ ਤੇ ਐਂ ਮੈਨੂੰ ਕ- ਮਤਲਬ ਪਰਸੋਂ ਸੂਈ ਸੀ ਮੈਂ, ਤੇ ਇਹਦੇ ਥੱਲੇ ਇੰਨਾ ਚੱਡਾ, ਇਹ ਤੇ ਮੈਂ ਗੱਬਣ ਦੀ ਵੀਡੀਓ ਪਾਈ ਤੇ ਤੁਸੀਂ ਕਹਿਣਾ ਵੀ ਬਲੈਤੀ ਗਾਈਆਂ ਵਾਂਗੂ ਬਣੀ ਆ।
ਅੱਛਾ,
ਇਹਦੇ ਸਾਰੀ ਚੋਤੀ ਆ ਵੀ ਚਲੋ ਡੰਗਰ ਖਾਲੀ ਹਾਂ ਸਾਫ਼ ਕੀਤਾ ਵਾ।
ਹਾਂਜੀ, ਸਾਫ਼ ਹੋ ਜਾਊਗੀ।
ਤੇ ਮੈਂ ਚੌਦਾਂ ਕਿਲੋ ਦੀ ਗਰੰਟੀ ਤੇ ਮੈਂ ਆਈ ਆ, ਤੇ ਦਊਗੀ ਵੀ ਸੌ ਪਰਸੈਂਟ।
ਠੀਕ ਹੈ ਜੀ। ਥਾਣੇ ਤੇ ਦੇਖ ਸਕਦੇ ਜੀ।
ਨੌ ਕਿਲੋ ਤੇ ਹੁਣ ਬੋਲਾ ਹੀ ਹੋਣਾ ਇਸ ਲਈ, ਬੋਲਾ ਬੰਦਾ ਜੇ ਬਣਾ ਕੇ ਕੋਈ ਖਾ ਲੈ ਜੀ।
ਤੋਰੋ ਫਿਰ ਇਹਨੂੰ ਵੀ। ਚੌਦਾਂ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜਾਊਗੀ।
ਪਰਸੋਂ ਰਾਤ ਦੀ ਸੂਈ ਏ ਤੇ ਸਵੇਰੇ ਐ ਖਾਲੀ ਕਰਦੀ ਤੇ ਦੁੱਧ ਨਹੀਂ ਥੱਲੇ ਰਹਿਣ ਦਾ।
ਪਰਸੋਂ ਰਾਤ ਦੀ ਸੂਈ ਆ ਤੇ ਅੱਜ ਸਵੇਰੇ ਖਾਲੀ ਕਰਤੀ ਆ।
ਹਾਂਜੀ ਹਾਂਜੀ, ਬੜੀ ਚੰਗੀ। ਮੈਂ ਕੋਈ ਗੱਬਣ ਦੀ ਵੀਡੀਓ ਪਵਾਏ ਮੇਰੇ ਕੋਲ ਤਾਂ ਆਪੇ ਤੁਸੀਂ ਪਛਾਣ ਜਾਣਾ ਕਿਸੇ ਨੇ ਵੀ ਬਾਕੀ ਕਿੱਦਾਂ ਮੈਂ ਬਣੀ। ਮੈਂ ਵੀ ਤਗੜੀ ਆ ਮੰਜਾ ਡੇਗਾ ਮੈਂ।
ਚੰਗੀ ਭਾਰੀ ਆ ਮੱਝ, ਉਸ ਤਰ੍ਹਾਂ ਸਰੀਰੋਂ ਚੰਗੀ ਆ। ਬੰਦ ਵੀਰ ਜੀ ਫਿਰ ਇਹਨੂੰ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਦੀ ਝੋਟੀ ਦਾ ਕਰਨ ਨੂੰ ਤੇ ਭਾਵੇਂ ਇਹਦਾ ਵੀ ਇੱਕ ਪੰਜੀ ਵੀਹ ਜਿੰਨਾ ਮਰਜ਼ੀ ਝੋਟੀ ਦਾ ਕਰੀਏ। ਝੋਟੀ ਕੋਈ ਗਰਾਊਂਡ ਲੈਵਲ ਤੇ ਆਣ ਕੇ ਵੇਖੇ, ਵੱਡੀ ਹੈ ਝੋਟੀ, ਛੋਟੀ ਨਹੀਂ ਆ।
ਹਾਂਜੀ,
ਇੱਕ ਦਸ ਦੀ ਪੂਰੇ ਝੋਟੀ ਦੇ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ।
ਉਹ ਕਰਦੀ ਮਾਤਾ ਨੂੰ ਪੰਜ ਦੀ ਦੇ ਦਾਂਗੇ, ਫਿਰ ਛੋਟ ਫਿਰ ਆਪਣੀ ਮਰਜ਼ੀ ਨਾਲ ਕਰਨੀ, ਸੌ ਦੋ ਸੌ ਪੰਜ ਸੌ ਹਨਾ।
ਪੰਜ ਦੀ ਦੇ ਦਿਓ ਕੋਈ। ਠੀਕ ਹੈ ਜੀ।
ਤੇ ਪਰ ਝੋਟੀ ਝੋਟੀ ਆ, ਚਵਾਈ ਵੀ ਐ ਇੱਕ ਨੰਬਰ ਆ, ਵੱਡੀ ਝੋਟੀ, ਛੋਟੀ ਨਹੀਂ। ਇੱਕ ਵੱਛੀ ਆ, ਕੰਨ ਵੱਛੀ।
ਇੱਕ ਵੱਛੀ ਦਿਖਾ ਦੀ।
ਹਾਂਜੀ, ਜਰਸੀ ਬੜੀ ਚੰਗੀ ਹੈ, ਵੇਖੋ ਬੂਥੀ ਬਾਥੀ ਬੜੀ।
ਇੱਕ ਆਹ ਵੱਛੀ ਆ।
ਹਾਂਜੀ ਹਾਂਜੀ, ਬੜੀ ਚੰਗੀ ਬੂਥੀ ਬਾਥੀ ਦਿਖਾਓ ਇੱਕ ਵਾਰੀ।
ਕਿੰਨੇ ਕੁ ਚਿਰ ਦੀ ਹੋ ਗਈ ਇਹ?
ਮੂੰਹ ਮਾਂ ਇੱਕ ਵਾਰੀ ਚਿਹਰਾ ਦਿਖਾਓ, ਫਿਰ ਵੱਛੀ ਦਾ ਪਤਾ ਲੱਗਣਾ ਵਾ।
ਆਹ ਦੇਖ ਸਕਦੇ, ਜਰਸੀ ਵੱਛੀ ਆ,
ਵੇਖੋ, ਪਿਓਰ ਜਰਸੀ ਆ ਤੇ ਇਹਦੇ ਚੌਵਾਂ ਕੁ ਮਹੀਨਿਆਂ ਦੀ ਵੱਛੀ ਆ ਹਜੇ, ਖੀਰੀ ਤੇ ਹੈ ਹੀ ਹੈ ਵਾ, ਉਹ ਤੇ ਬੱਚੀ ਆ ਹਜੇ, ਪਰ ਵੱਛੀ ਵੱਛੀ ਆ।
ਝੋਲੀ ਵੀ ਥੱਲਿਓਂ ਚੰਗੀ ਆ, ਚਾਰ ਪੰਜ ਮਹੀਨਿਆਂ ਦੀ ਆ। ਹਾਂਜੀ। ਤੇ ਇਹਦਾ ਮੁੱਲ?
ਮੁੱਲ ਵੀਰ ਜੀ ਜਦੋਂ ਤਿਆਰ ਹੋਈ ਫਿਰ ਤੇ ਵਿਕੂਗਾ ਜੀ ਸੱਤਰ ਅੱਸੀ ਹਜ਼ਾਰ ਦੀ।
ਹਾਂਜੀ।
ਹੁਣ ਇਹਦਾ ਬਸ ਉਹ ਹਿਸਾਬ ਨਾਲ ਜੀਰਵਾਂ ਲਾਉਣ ਵਾਲੀ ਗੱਲ ਹੈ, ਸੱਤ ਹਜ਼ਾਰ ਦੀ ਵੱਛੀ ਦੇ ਦਾਂਗੇ, ਪੂਰੇ ਪੂਰੇ ਛੇ ਹਜ਼ਾਰ ਦੀ ਦੇ ਦਾਂਗੇ ਯਾਰ।
ਅੱਛਾ, ਸੱਤ ਹਜ਼ਾਰ ਦੀ। ਇਹ ਆ ਵੀ ਵੱਛੀਆਂ ਪਾਲਾਂਗੇ, ਛੇ ਹਜ਼ਾਰ ਦੀ ਵੱਛੀਆਂ ਪਾਲਾਂਗੇ ਤੇ ਗਾਂ ਗਾਵਾਂ ਤਿਆਰ ਹੋਣੀਆਂ ਵਾ, ਵੱਛੀਆਂ ਸਾਂਭਣੀਆਂ ਚਾਹੀਦੀਆਂ ਵਾ।
ਹਾਂ, ਛੋਟ ਹਾਂਜੀ ਹਾਂਜੀ, ਚਲੋ ਚਲੋ ਵੱਛੀਆਂ ਦੀ ਬੜੀ ਡਿਮਾਂਡ ਆ ਹੁਣ, ਪੰਦਰਾਂ ਪੰਦਰਾਂ ਵੀਹ ਵੀਹ ਤੀਹ ਤੀਹ ਹਜ਼ਾਰ ਦੀ ਵੱਛੀ ਕੰਜ ਵਿਕੀ ਹੈ, ਪਰ ਚਲੋ ਵੱਛੀ ਦੇ ਹਿਸਾਬ ਨਾਲ ਆਪਾਂ ਮੁੱਲ ਲਾਉਣਾ ਗਾ, ਘਰ ਕੋਈ ਰੱਖੂਗਾ ਨਾ ਵਧੀਆ ਰਹੂਗਾ,
ਹਾਂਜੀ। ਤੇ ਬਾਕੀ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਸਾਲ 'ਚ ਵੱਛੀ ਤਿਆਰ ਕਰ ਦਈਦੀ ਆ।